জয় মা বড় বড় বাংলা বাংলা কষ্ট না প্রদে পথে আতে দয়িতা ওগোতে তুমি ওতু তুমি ধরে আপনি বডিয়া দে রে বাবা কষ্ট না প্রদে পথে ওচি পথে ওচি পথে যে চলে আর নাচে ওরে কাটিরা তুমি ধরো ওতু ਕੋਈ ਨਾ ਕੋਈ ਕੋਈ ਆ ਕੋਰਦੇ ਆ ਤੇ ਕਰਦਾ ਨਹੀਂ ਬਾਰੇ ਨਹੀਂ ਚੱਲ ਸਕਦਾ ਹੁਣ ਜਾਦੇ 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 ਕੰਬਲ ਕੀਤਾ ਔਰ ਠੰਡਾ ਵਾਕਾਰ ਆ ਗਿਆ ਤੇਰਾ ਤੇਰਾ ਨਮਾਕਾਰ ਆ ਲੈ

ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਤੇ ਉਹ ਸਾਡੇ ਪੂਆ ਜੀ ਹੀ ਪੂਆ ਜੀ ਦਾ ਬੇਟਾ ਸੀ ਕੋਰੀਨਚੇ ਨੌਕਰੀ ਕਰਦਾ ਸੀ ਹੌਲਦਾਰ ਰੈਂਕ 'ਚ ਹੀ ਤੇ ਸਾਨੂੰ ਕੱਲ ਹੀ ਪਤਾ ਲੱਗਾ ਕਿ ਕਹੂਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕਿਹਾ ਤਾਂ ਉਹਨਾਂ ਦੇ ਲੋਡਿੰਗ ਅਨਲੋਡਿੰਗ 'ਚ ਵਰਕਿੰਗ ਕਰਨ ਦੇ ਫੌਜ 'ਚ ਤੇ ਲੋਡਿੰਗ ਅਨਲੋਡਿੰਗ 'ਚ ਮਿਸ਼ਨ ਅੰਦਰ ਕਰਨ ਦੇ ਤੇ ਉਹਨਾਂ ਦੇ ਛੱਟ ਲੱਗ ਗਈ ਐ ਚੈਸਟ 'ਚ ਤੇ ਕ੍ਰਿਟੀਕਲ ਆ ਕਾਫੀ ਤੇ ਤੁਸੀਂ ਆਓ ਜਲਦੀ ਆਓ ਤੇ ਉਹਨਾਂ ਦੇ ਚਾਚਾ ਜੀ ਇੱਕ ਉਹਨਾਂ ਦਾ ਬ੍ਰਦਰ ਆ ਉਹ ਇਟ ਸੇਟ ਰੈਜੀਮੈਂਟ 'ਚ ਆ ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਕਮਾਂਡੋ ਹਸਪੀਟਲ ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇਹ ਸ਼ਹੀਦ ਹੋ ਗਿਆ ਦੇਸ਼ ਵਾਸਤੇ ਹਾਂ ਜੋ ਵੀ ਫੌਜ ਜਵਾਨ ਕੰਮ ਕਰਦਾ ਵਾ ਉਹ ਦੇਸ਼ ਦੀ ਸੇਵਾ ਹੀ ਕਰਦਾ ਸ਼ਹੀਦੀ ਹੀ ਹੁੰਦਾ ਤੇ ਸ਼ਹੀਦੀ ਹੋਇਆ ਸਾਡਾ ਵੀਰ ਸਰਦਾਰ ਮਲਕੀਤ ਸਿੰਘ ਜੀ ਬੱਚੇ ਜੀ ਉਹਨਾਂ ਦੀ ਇੱਕੋ ਬੇਟੀ ਆ ਤੇ ਛੋਟੀ ਬੇਟੀ 5-6 ਸਾਲ ਦੀ ਤੇ ਫਾਦਰ ਸਾਹਿਬ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਣਾ ਕਰ ਗਏ ਛੋਟੇ ਛੋਟੇ ਹੀ ਬੜੇ ਗਰੀਬ ਪਰਿਵਾਰ ਦੇ ਆ ਤੇ ਮਾਤਾ ਜੀ ਉਹਨਾਂ ਦੀ ਨੇ ਬੜਾ ਇੱਥੇ ਉਦੋਂ ਮੈਂ ਵੀ ਛੋਟਾ ਸੀ ਤੇ ਅਸੀਂ ਇੱਥੇ ਹੁੰਦੇ ਹੁੰਦੇ ਗਿਆਮ ਸਾਗਰ ਸਕੂਲ ਆ ਤੇ ਵਿਚਾਰੀ ਨੇ ਇੱਕ ਇੱਕ ਮਹੀਨਾ ਲਾ ਕੇ 500 ਰੁਪਿਆ ਲੈ ਲੈ ਕੇ ਟਾਫੀਆਂ ਵੇਚ ਵੇਚ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਤੇ ਬੱਚੇ ਪਾਲੇ ਤੇ ਫੌਜ ਦੀ ਦੇਸ਼ ਦੀ ਸੇਵਾ ਵਾਸਤੇ ਭੇਜਿਆ ਪਰ ਅੱਜ ਸਾਡਾ ਵੀਰ ਦੇਸ਼ ਲਈ ਕੁਰਬਾਨ ਹੋ ਗਿਆ ਦੇਸ਼ ਦੀ ਸੇਵਾ ਕਰਦਾ ਕਰਦਾ ਤੇ ਮੈਂ ਗਰੀਬ ਪਰਿਵਾਰ ਆ ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦਾ ਜਿਹੜਾ ਗੁਜ਼ਰਬਸਰ ਆ ਉਹ ਬਹੁਤ ਹੀ ਵੀਕ ਆ ਤੇ ਸਰਕਾਰ ਨੂੰ ਮੈਂ ਮੰਗ ਕਰਦਾ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਇਸ ਜਿਹੜੀ ਉਹਨਾਂ ਦੀ ਵਾਈਫ ਆ ਇੱਕ ਗਰੀਬ ਪਰਿਵਾਰ ਆ ਉਹਨਾਂ ਦੀ ਵਾਈਫ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ ਕਿਉਂਕਿ ਉਹਨਾਂ ਦੀ مالی ਹਾਲਤ ਬਹੁਤ ਖਰਾਬ ਆ ਫੌਜ ਵੱਲੋਂ ਆਏ ਆ ਉਹ ਉਹਨਾਂ ਸਾਨੂੰ ਅਜੇ ਮਿਲੇ ਨਹੀਂ ਆ ਉਹ ਉਹਨਾਂ ਨੂੰ ਜਿਹੜੇ ਸੁਵੇਦਾਰ ਸਾਹਿਬ ਆ ਜਾਂ ਸਿਕ ਰੈਜੀਮੈਂਟ ਤੇ ਆਏ ਆ ਉਹ ਸਾਨੂੰ ਦੱਸਣਗੇ ਬਾਕੀ ਕੀ ਹੁੰਦਾ ਕਿ ਜੋ ਕੇਂਦਰ ਸਰਕਾਰ ਵੱਲੋਂ ਜੋ ਸਾਨੂੰ ਫੈਸਿਲਿਟੀ ਆ ਉਹ ਜਵਾਨ ਸ਼ਹੀਦ ਹੋਇਆ ਜਿਹੜਾ ਉਹਨਾਂ ਨੂੰ ਮਿਲੇਗੀ ਪਰ ਖਾਸ ਕਰਕੇ ਮੇਰੀ ਮੰਗ ਆ ਕਿ ਜਿਵੇਂ ਪੰਜਾਬ ਸਰਕਾਰ ਇਹਨਾਂ ਨੂੰ ਮੰਗ ਆ ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਪੰਜਾਬ ਤੋਂ ਹੀ ਮੰਗ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਕੋ ਤੇ ਉਸ ਗਰੀਬ ਬੱਚੀ ਨੂੰ ਜਿਹੜੀ ਗਰੀਬ ਬੱਚੀ ਆ ਜਿਹੜੀ ਉਹਦੇ ਸ਼ਹੀਦ ਦੀ ਪਤਨੀ ਆ ਤੇ ਉਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਜੋਬ ਦਿੱਤਾ ਜਾਵੇ ਸਾਡੀ ਸਾਰੀ ਕਲਾਨੌਰ ਦੀ ਸਾਰਾ ਡੇਰਾ ਬਾਬਾ ਨਾਨਕ ਹਲਕਾ ਗੁਰਦਾਸਪੁਰ ਸਾਡੀ ਮੰਗ ਆ ਸਰਦਾਰ ਭਗਵੰਤ ਸਹਿਮਾਨ ਕਿਉਂਕਿ ਉਹ ਗਰੀਬਾਂ ਦੇ ਮਸੀਹਾ ਵਾ ਤੇ ਪੱਕਾ ਸਾਡੀ ਉਹ ਫਰਿਆਦ ਸੁਣਨਗੇ ਮੇਰਾ ਹਜੀਤ ਸਿੰਘ ਜੀ ਨੇ ਜ਼िला ਪ੍ਰਧਾਨ ਜੀ ਨੂੰ ਜੀ ਸੰਸਦ ਵਾ ਬੜੇ ਦੁੱਖ ਦੀ ਗੱਲ ਆ ਜੀ ਕਿ ਇਹ ਨੌਜਵਾਨ ਬੜੀ ਗੁਰਪਤ ਦੇ ਵਿੱਚ ਆਉਂਦੀ ਏ ਪਾਕੇ ਦੇ ਦੇਸ਼ ਦੀ ਸੇਵਾ ਲਈ ਕਰ ਰਿਹਾ ਸੀਗਾ ਤੇ ਪਰਿਵਾਰ ਦੇ ਉੱਤੇ ਬੜਾ ਕਹਿਰ ਜਟਾਇਆ ਹੈ। ਦੇਸ਼ ਦੀ ਸੇਵਾ ਕਰ ਰਿਹਾ ਸੀਗਾ। ਉਹਦੇ ਵਿੱਚ ਉਹਦੇ ਦੌਰਾਨ ਜਿਹੜੀ ਸ਼ਹੀਦ ਅਸਾਦ ਪ੍ਰਾਪਤ ਕੀਤੀ ਆ ਬੜਾ ਦੁੱਖ ਆ ਸਾਰੇ ਰਾਕੇ ਨੂੰ ਦੁੱਖ ਆ ਸਾਡਾ ਅੱਜ ਸਾਰਾ ਕਦਰ ਨਾਲ ਬੰਦ ਪਿਆ। ਅੱਜ ਅਸੀਂ ਟਰੈਕਟਰ ਮਾਰਚ ਕਰਨਾ ਸੀਗਾ 26 ਜਨਵਰੀ ਨੂੰ ਦੇਸ਼ ਭਰ ਦੇ ਵਿੱਚ। ਅਸੀਂ ਖੜੇ ਆ ਟਰੈਕਟਰ ਆ ਜੋ ਉੱਥੇ ਸ਼ਰਧਾਂਜਲੀ ਦੇ ਕੇ ਟਰੈਕਟਰ ਮਾਰਚ ਨਹੀਂ ਕਰਾਂਗੇ। ਪਰ ਨਾਲ ਦੀ ਨਾਲ ਜਿੱਥੇ ਸਾਡੀਆਂ ਸਰਕਾਰਾਂ ਕੇਂਦਰ ਸਰਕਾਰ ਵੀ ਆ ਪੰਜਾਬ ਸਰਕਾਰ ਵੀ ਆ ਬੜਾ ਜ਼ਬਾਨੀ ਕੁਲਾਮੀ ਗਲਗਾਇਨ ਕਰਦੀਆਂ ਨੇ ਕਿ ਸਾਡੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦਾ ਜਿਹੜੇ ਦਿਨ ਰਾਤ ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਇੱਥੇ ਛੱਡ ਕੇ ਤੇ ਉੱਥੇ ਸਰਹੱਦਾਂ ਦੀਆਂ ਬਰਫਾਂ ਦੀ ਟੀਸੀਆਂ ਦੇ ਜਾ ਕੇ ਵੀ ਇਹ ਸਾਰਾ ਜਿਹੜਾ ਦੇਸ਼ ਦੀ ਜਿਹੜੇ ਸੁਰੱਖਿਆ ਦਾ ਜਿਹੜਾ ਜਮਾਇਨਾ ਦੇ ਸਿਰ ਆ ਪਰ ਕਈ ਵਾਰੀ ਇਹੋ ਜਿਹਾ ਮੌਕੇ ਬਹੁਤ ਮਹਿਸੂਸ ਹੁੰਦਾ ਹੈ ਕਿ ਇਹ ਸਰਕਾਰਾਂ ਦਾ ਰਵਈਆ ਜਿਹੜਾ ਇਹ ਦੇਸ਼ ਦੇ ਜਿਹੜੇ ਰਾਖੇ ਆ ਜਿਹਨੇ ਆਪਣੀ ਜਾਨ ਦੀ ਹਉਕੀ ਵੀ ਜਿਹੜੀ ਆ ਉਹ ਦੇਸ਼ ਨੂੰ ਬਚਾਉਣ ਲਈ ਦਿੰਦੇ ਆ ਤੇ ਉਹ ਇਹ ਜਿਹੇ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਸਰਕਾਰੀ ਨੁਮਾਇੰਦਾ ਨਾ ਪਹੁੰਚਣਾ ਬੜੇ ਦੁੱਖ ਦੀ ਗੱਲ ਆ ਤੇ ਅਸੀਂ ਤੇ ਜਸਬੰਦੀ ਵੱਲੋਂ ਵੀ ਇਹ ਗੱਲ ਕਰਾਂਗੇ ਕਹਾਂਗੇ ਕਿ ਇਹ ਸਰਕਾਰ ਲਈ ਬੜੀ ਮਾੜੀ ਗੱਲ ਆ ਕਿ ਜੇ ਇਹ ਸਾਡੇ ਇਹਨਾਂ ਸੈਨਿਕਾਂ ਨੂੰ ਵੀ ਇਹਨਾਂ ਨੇ ਇਗਨੋਰ ਕਰਨਾ ਤੇ ਹੋਰ ਇਸ ਤੋਂ ਵੱਡਾ ਦੇਸ਼ ਦੇ ਅੰਦਰ ਜਿਹੜਾ ਕੋਈ ਇਹ ਹੈ ਨਹੀਂ ਕੋਈ ਇਹੋ ਜਿਹੀ ਜਿਹੜੀ ਸੰਸਥਾ ਜਾਂ ਕੋਈ ਇਹੋ ਜਿਹਾ ਵਿਅਕਤੀ ਵੀ ਜਿਨ੍ਹਾਂ ਦਾ ਪ੍ਰਮਾਨ ਸਨਮਾਨ ਹੋ ਸਕੇ